ਜੀ ਮਾਫੀ ਦੀ ਮਾਫੀ ਮੰਗਦੀ ਹਾਂ, ਕਿਉਂਕਿ ਜਿੱਥੇ ਇੱਕ ਕਵਿਤਰੀ ਹਾਂ, ਉਹਦੇ ਨਾਲ ਨਾਲ ਇੱਕ ਮਾਂ ਵੀ ਹਾਂ, ਸੋ ਮਾਂ ਦਾ ਫਰਜ਼ ਨਿਭਾਉਣਾ ਜ਼ਰੂਰੀ ਹੈ। ਬੇਟੀ ਨੂੰ ਬਹੁਤ ਬੁਖਾਰ ਹੈ, ਹਸਬੈਂਡ ਦੀ ਡਿਊਟੀ ਲਗਾ ਕੇ ਗਈ ਹਾਂ, ਪਰ ਹੁਣ ਡੇਢ ਵਜੇ ਡਾਕਟਰ ਕੋਲ ਅਪੁਆਇੰਟਮੈਂਟ ਸੀ ਤੇ ਬੇਟੀ ਦੀ ਜ਼ਿੱਦ ਹੈ ਕਿ ਜਾਵਾਂਗੀ ਤਾਂ ਮੰਮੀ ਨਾਲ ਜਾਵਾਂਗੀ। ਸੋ ਇਸ ਮਨ ਨਹੀਂ ਕਰ ਰਿਹਾ ਇਸ ਸਮਾਗਮ ਛੱਡ ਕੇ ਜਾਣ ਦਾ, ਬਟ ਕਈ ਵਾਰ ਮਜਬੂਰੀਆਂ ਨੂੰ ਵੀ ਨਿਭਾਉਣਾ ਪੈਂਦਾ ਹੈ। ਸੋ ਪਹਿਲਾਂ ਤਾਂ ਮੈਂ ਬਹੁਤ ਹੀ ਵਧਾਈ ਦਿੰਦੀ ਹਾਂ ਕਵੀ ਮੰਚ ਰਜਿਸਟਰ ਮੋਹਾਲੀ ਅਤੇ ਵਿਸ਼ਵ ਪੰਜਾਬੀ ਸਾਹਿਤਕ ਮੰਚ ਰਜਿਸਟਰ ਮੋਹਾਲੀ, ਭਗਤ ਰਾਮ ਭਗਤ ਰਾਮ ਰੰਗਾੜਾ ਜੀ ਨੂੰ ਅਤੇ ਜਸਪਾਲ ਸਿੰਘ ਜੀ ਨੂੰ, ਜਿਨ੍ਹਾਂ ਨੇ ਅੱਜ ਇਹ ਸਮਾਗਮ ਉਲੀਕਿਆ ਹੈ। ਅਤੇ ਉਸ ਤੋਂ ਵਧੀਆ ਇਹ ਸਮਾਗਮ ਉਲੀਕਣ ਦੇ ਨਾਲ ਨਾਲ ਮੈਂ ਪਿਛਲੇ ਦੋ ਤਿੰਨ ਸਾਲਾਂ ਤੋਂ ਇਹਨਾਂ ਨਾਲ ਜੁੜੀ ਹਾਂ, ਰੰਗਾੜਾ ਸਰ ਨਾਲ, ਤੇ ਮੈਂ ਦੇਖਿਆ ਕਿ ਅੰਕਲ ਜਿਹੜਾ ਸਾਹਿਤ ਦੇ ਤੇ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਤੇ ਪ੍ਰਫੁੱਲਤਾ ਲਈ ਨਿਰੰਤਰ ਕਾਰਜਸ਼ੀਲ ਰਹਿੰਦੇ ਨੇ, ਤਤਪਰ ਰਹਿੰਦੇ ਨੇ ਤੇ ਤਨੋਂ ਮਨੋਂ ਧਨੋਂ ਇਸ ਦੀ ਸੇਵਾ ਲਈ ਜੁਟੇ ਹੋਏ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਉਸ ਤੋਂ ਵਧੀਆ ਜਦੋਂ ਇਹ ਇਨਾਮ ਜਿਹੜਾ ਲਾਈਫ ਟਾਈਮ ਅਚੀਵਮੈਂਟ ਅਵਾਰਡ ਕਹਿੰਦੇ, ਜਦੋਂ ਇੱਕ ਬੰਦਾ ਇੱਕ ਖੇਤਰ ਵਿੱਚ ਆ ਜਾਂਦਾ ਹੈ, ਚਾਹੇ ਉਹ ਪੱਤਰਕਾਰੀ ਹੈ, ਸਾਹਿਤ ਹੈ, ਸਮਾਜ ਸੇਵਾ ਹੈ ਜਾਂ ਅਧਿਆਪਨ ਦਾ ਖੇਤਰ ਹੈ, ਉਹਦੇ ਵਿੱਚ ਅਸੀਂ ਜਦੋਂ ਇੱਕ ਪ੍ਰੋਫੈਸ਼ਨ ਨੂੰ ਚੁਣਦੇ ਹਾਂ ਨਾ, ਉਹਦੇ 'ਚ ਕਹਿੰਦੇ ਪ੍ਰੋਫੈਸ਼ਨ ਦੇ ਲਈ ਲਗਨ ਤੇ ਜਨੂੰਨ ਹੋਣਾ ਬਹੁਤ ਜ਼ਰੂਰੀ ਹੈ। ਕਿਸੇ ਵੀ, ਹਰ ਡਾਕਟਰ ਫੇਮਸ ਡਾਕਟਰ ਨਹੀਂ ਬਣਦਾ, ਹਰ ਟੀਚਰ ਫੇਮਸ ਟੀਚਰ ਨਹੀਂ ਬਣਦਾ, ਉਹ ਉਦੋਂ ਤੱਕ ਨਹੀਂ ਬਣਦਾ ਜਦ ਤੱਕ ਉਹਦੇ 'ਚ ਜਨੂੰਨ ਨਹੀਂ ਆਉਂਦਾ। ਸੋ ਪੱਤਰਕਾਰੀ 'ਚ ਔਜਲਾ ਜੀ ਨੂੰ ਮੈਂ ਹਰ ਸਮਾਗਮ ਤੇ, ਜਿੰਨੇ ਕੁ ਸਮਾਗਮ ਤੇ ਮੈਂ ਜਾਂਦੀ ਹਾਂ ਪਿਛਲੇ ਤਿੰਨ ਚਾਰ ਵਰਿਆਂ ਤੋਂ, ਮੈਂ ਇਹਨਾਂ ਨੂੰ ਹਰ ਸਮਾਗਮ 'ਚ ਦੇਖਿਆ ਹੈ, ਵੱਡਾ ਹੋਵੇ ਛੋਟਾ ਹੋਵੇ, ਔਰ ਇਹ ਬੜਾ ਬੇਬਾਕੀ ਨਾਲ ਨਿਰਪੱਖ ਹੋ ਕੇ ਜਿਹੜੀ ਪੱਤਰਕਾਰੀ ਕਰ ਰਹੇ ਨੇ, ਔਰ ਇਹ ਜਿਹੜਾ ਹੈ ਸਨਮਾਨ ਇਹ ਸਾਡੇ ਲਈ ਆਪ ਇੱਕ ਬਹੁਤ ਵੱਡਾ ਮਾਣ ਹੈ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਸ੍ਰੀ ਰਾਮ ਅਰਸ਼ ਜੀ ਜਿਹੜੇ ਕਿ ਉਸਤਾਦ ਗਜ਼ਲਗੋ ਨੇ, ਅੱਜ ਸਾਡੇ ਦਰਮਿਆਨ ਨਹੀਂ ਹਨ, ਕੌਣ ਨਹੀਂ ਜਾਣਦਾ ਜਾਂ ਕਿਹਨੇ ਉਹਨਾਂ ਨੂੰ ਨਹੀਂ ਪੜ੍ਹਿਆ, ਬਹੁਤ ਹੀ ਸਤਿਕਾਰਯੋਗ ਨੇ ਸਾਡੇ ਲਈ, ਔਰ ਉਹਨਾਂ ਦੇ ਨਾਮ ਨਾਮ ਤੇ ਸਨਮਾਨ ਸ਼ੁਰੂ ਕਰਨਾ ਔਰ ਸਾਡੇ ਛੋਟੇ ਭਰਾ ਵਿੰਦਰ ਮਾਝੀ ਨੂੰ, ਸ਼ਾਇਰ ਭੱਟੀ ਨੂੰ ਇਹ ਸਨਮਾਨ ਮਿਲਣਾ ਵੀ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਸੋ ਬਹੁਤ ਬਹੁਤ ਮੁਬਾਰਕਾਂ ਬਾਕੀ ਦੋਨੋਂ ਪੱਤਰਕਾਰਾਂ ਨੂੰ, ਸੁਮਨ ਜੀ ਨੂੰ, ਸੁਰਜੀਤ ਸੁਮਨ ਜੀ ਨੂੰ ਤੇ ਜੱਜ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਦੋਂ ਸਨਮਾਨ ਮਿਲਦਾ ਹੈ ਉਹਦੇ ਨਾਲ ਜਿੱਥੇ ਅਸੀਂ ਮਾਣ ਮਹਿਸੂਸ ਕਰਦੇ ਹਾਂ, ਉੱਥੇ ਸਾਡੀ ਜ਼ਿੰਮੇਵਾਰੀ ਆਪਣੇ ਪ੍ਰੋਫੈਸ਼ਨ ਪ੍ਰਤੀ, ਸਾਹਿਤ ਪ੍ਰਤੀ, ਮਾਂ ਬੋਲੀ ਪ੍ਰਤੀ, ਸਾਡੇ ਸਮਾਜ ਪ੍ਰਤੀ ਹੋਰ ਵੱਧ ਜਾਂਦੀ ਹੈ, ਕਿਉਂਕਿ ਹੁਣ ਉਹਨਾਂ ਨੂੰ ਸਾਡੇ ਤੋਂ ਆਸ ਵੱਧ ਜਾਂਦੀ ਹੈ। ਸੋ ਉਹਦੇ ਨਾਲ ਉਹ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਇੱਕ ਵਾਰੀ ਫਿਰ ਸ਼ੁਕਰਗੁਜ਼ਾਰ ਹਾਂ ਸਾਰੀ ਪ੍ਰਬੰਧਕ ਕਮੇਟੀ ਕਵੀ ਮੰਚ ਮੋਹਾਲੀ ਅਤੇ ਵਿਸ਼ਵ ਪੰਜਾਬੀ ਸਾਹਿਤਿਕ ਵਿਚਾਰ ਮੰਚ ਮੋਹਾਲੀ ਦੀ ਮੈਨੂੰ ਮਾਣ ਬਖਸ਼ਣ ਲਈ। ਦੋ ਸ਼ੇਅਰਾਂ ਤੋਂ ਬਾਅਦ ਆਪਣੀ ਇੱਕ ਗਜ਼ਲ ਰੱਖਾਂਗੀ ਜੀ। ਸ਼ੇਅਰ ਨੇ, ਹਰ ਵੇਲੇ ਵੀ ਹਰ ਨਹੀਂ ਹੁੰਦਾ, ਹਰ ਵੇਲੇ ਵੀ ਹਰ ਨਹੀਂ ਹੁੰਦਾ, ਮਿੰਨਤ ਤਰਲਾ ਕਰ ਨਹੀਂ ਹੁੰਦਾ, ਬਿਨ ਤੇਰੇ ਵੀ ਸਰਦਾ ਨਹੀਂ ਹੁਣ, ਬਿਨ ਤੇਰੇ ਵੀ ਸਰਦਾ ਨਹੀਂ ਹੁਣ, ਪਰ ਸਮਝੌਤਾ ਕਰ ਨਹੀਂ ਹੁੰਦਾ, ਪਰ ਸਮਝੌਤਾ ਕਰ ਨਹੀਂ ਹੁੰਦਾ।
ਬਹੁਤ ਅੱਛੇ।
ਇੱਕ ਗਜ਼ਲ ਰੱਖ ਰਹੀ ਹਾਂ ਜੀ। ਗਜ਼ਲ ਦਾ ਮਤਲਾ ਹੈ, ਉਹ ਤਾਂ ਹਰ ਹਾਲ ਵਿੱਚ, ਉਹ ਤਾਂ ਹਰ ਹਾਲ ਵਿੱਚ ਜੀਵਨ ਬਿਤਾਉਣਾ ਜਾਣਦੇ ਨੇ, ਉਹ ਤਾਂ ਹਰ ਹਾਲ ਵਿੱਚ ਜੀਵਨ ਬਿਤਾਉਣਾ ਜਾਣਦੇ ਨੇ, ਮੁਸੀਬਤ ਵਿੱਚ ਵੀ ਜਿਹੜੇ ਮੁਸਕਰਾਣਾ ਜਾਣਦੇ ਨੇ, ਮੁਸੀਬਤ ਵਿੱਚ ਵੀ ਜਿਹੜੇ ਮੁਸਕਰਾਣਾ ਜਾਣਦੇ ਨੇ, ਉਹੀ ਬਣਦੇ ਨੇ ਰਾਂਝਾ ਹੀਰ, ਉਹੀ ਬਣਦੇ ਨੇ ਰਾਂਝਾ ਹੀਰ ਸੱਸੀ ਪੁੰਨੂ ਵਰਗੇ, ਜੋ ਰਿਸ਼ਤੇ ਵਿੱਚ ਵਫਾਦਾਰੀ ਨਿਭਾਉਣਾ ਜਾਣਦੇ ਨੇ, ਜੋ ਰਿਸ਼ਤੇ ਵਿੱਚ ਵਫਾਦਾਰੀ ਨਿਭਾਉਣਾ ਜਾਣਦੇ ਨੇ। ਕੋਈ ਜੀਵੇ ਮਰੇ ਉਹਨਾਂ ਲਈ ਨਾ ਫਰਕ ਕੋਈ, ਕੋਈ ਜੀਵੇ ਮਰੇ ਉਹਨਾਂ ਲਈ ਨਾ ਫਰਕ ਕੋਈ, ਜੋ ਉਂਗਲਾਂ ਦੇ ਇਸ਼ਾਰੇ ਤੇ ਨਚਾਉਣਾ ਜਾਣਦੇ ਨੇ।
ਬਹੁਤ ਅੱਛੇ।
ਤੇ ਸ਼ੇਅਰ ਹੈ ਜੀ, ਰਤਾ ਕੁ ਦਾਨ ਦੇ ਕੇ ਵੀ ਛਪਾਉਂਦੇ ਨੇ ਖਬਰ ਉਹ, ਰਤਾ ਕੁ ਦਾਨ ਦੇ ਕੇ ਵੀ ਛਪਾਉਂਦੇ ਨੇ ਖਬਰ ਉਹ, ਉਹ ਦਾਨੀ ਹੋਣ ਦਾ ਰੁਤਬਾ ਕਮਾਉਣਾ ਜਾਣਦੇ ਨੇ।
ਹੂੰ ਵਾਹ।
ਨਹੀਂ ਪਰਵਾਹ ਕਦੇ ਕਰਦੇ ਉਹ ਸੂਲੀ ਚੜ੍ਹਨ ਦੇ ਵੇਲੇ, ਨਹੀਂ ਪਰਵਾਹ ਕਦੇ ਕਰਦੇ ਉਹ ਸੂਲੀ ਚੜ੍ਹਨ ਵੇਲੇ, ਜੋ ਅੰਜੂ ਮੌਤ ਦੀ ਖਿੱਲੀ ਉਡਾਣਾ ਜਾਣਦੇ ਨੇ, ਜੋ ਅੰਜੂ ਮੌਤ ਦੀ ਖਿੱਲੀ ਉਡਾਉਣਾ ਜਾਣਦੇ ਨੇ, ਉਹ ਤਾਂ ਹਰ ਹਾਲ ਵਿੱਚ ਜੀਵਨ ਬਿਤਾਉਣਾ ਜਾਣਦੇ ਨੇ, ਮੁਸੀਬਤ ਵਿੱਚ ਵੀ ਜਿਹੜੇ ਮੁਸਕਰਾਣਾ ਜਾਣਦੇ ਨੇ, ਮੁਸੀਬਤ ਵਿੱਚ ਵੀ ਜਿਹੜੇ ਮੁਸਕਰਾਣਾ ਜਾਣਦੇ ਨੇ।
ਕੀ ਬਾਤ ਹੈ।
ਜੀ ਬਹੁਤ ਸ਼ੁਕਰੀਆ।
ਬਹੁਤ ਅੱਛਾ।